ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ। ਇਹੋ ਕੁਟੰਬ ਤੂੰ ਜੀ ਦੇਖ ਜੀ ਦੇਖਦਾ, ਚੱਲੈ ਨਾਹੀ ਤੇਰੈ ਨਾਲੇ।
ਇਹ ਬੋਲਾਂਗੇ ਨਾ ਤੂੰ ਤੂੰ ਜੇ ਜੱਜੇ ਸਿਆਰੀ ਜੇ ਜੇ ਬੋਲਾਂਗੇ, ਜੀ ਨਹੀਂ ਕਹਿਣਾ।
ਜੀ, ਤੂੰ ਜੇ ਦੇਖਦਾ, ਚੱਲੈ ਨਾਹੀ ਤੇਰੇ ਨਾਲੇ। ਤੇਰੇ ਨਾਲੇ ਸਾਥ ਤੇਰੇ ਚੱਲੈ ਨਾਹੀ, ਤਿਸ ਨਾਲ ਕਿਉ ਚਿਤ ਲਾਈਐ। ਐਸਾ ਕੰਮ ਮੂਲੈ ਨ ਕੀਚੈ, ਜਿਤ ਅੰਤ ਪਛੋਤਾਈਐ। ਸਤਿਗੁਰੂ ਕਾ ਉਪਦੇਸ ਸੁਣ ਤੂੰ, ਹੋਵੈ ਤੇਰੈ ਨਾਲੇ। ਕਹੈ ਨਾਨਕ ਮਨ ਪਿਆਰੇ, ਤੂੰ ਸਦਾ ਸੱਚ ਸਮਾਲੇ। ਅਗੰਮ ਅਗੋਚਰਾ ਤੇਰਾ ਅੰਤ ਨ ਪਾਇਆ, ਅੰਤੋ ਨ ਪਾਇਆ ਕਿਨੈ ਤੇਰਾ। ਆਪਣਾ ਆਪ ਤੂੰ ਜਾਣਹਿ, ਜੀਅ ਜੰਤ ਸਭ ਖੇਲ ਤੇਰਾ। ਕਿਆ ਕੋ ਆਖ ਬਖਾਣੈ, ਆਖਹਿ ਆਖਹਿ ਤਾ ਵੇਖਹਿ ਸਭ ਤੂੰ ਹੈ, ਜਿਨ ਜਗਤ ਉਪਾਇਆ। ਕਹੈ ਨਾਨਕ ਤੂੰ ਸਦਾ ਅਗੰਮ ਹੈ, ਤੇਰਾ ਅੰਤ ਨ ਪਾਇਆ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਕਿਰਪਾ ਬੋਲਣਾ ਵਾਹਿਗੁਰੂ ਜੀ।
ਤੂੰ ਜੀ ਚਰਨਾਂ 'ਚ। ਹਾਂਜੀ ਹਾਂਜੀ, ਕਿਰਪਾ ਬੋਲਾਂਗੇ ਇਹਨੂੰ।
ਕਿਰਪਾ, ਠੀਕ ਹੈ ਜੀ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਜੀਅ ਜੰਤ ਸਭ ਤੁਧ ਉਪਾਏ, ਇਕ ਵੇਖ ਪਰਸਣ ਆਇਆ। ਲਬ ਲੋਭ ਅਹੰਕਾਰ ਚੂਕਾ, ਸਤਿਗੁਰੂ ਭਲਾ ਪਾਇਆ ਭਲਾ ਪਾਇਆ। ਕਹੈ ਨਾਨਕ ਜਿਸਨੋ ਆਪ ਤੁਠਾ, ਤਿਨ ਅੰਮ੍ਰਿਤ ਗੁਰ ਤੇ ਪਾਇਆ। ਭਗਤਾ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾ ਕੇਰੀ। ਬਿਖਮ ਮਾਰਗ ਚਲਣਾ, ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ। ਬਹੁਤਾ ਬਹੁਤ ਨਾਹੀ ਬੋਲਣਾ, ਖੰਨਿਓ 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 ਤੀਖੀ ਵਾਲਹੁ ਨੀਕੀ, ਏਤ ਮਾਰਗ ਜਾਣਾ। ਗੁਰ ਪ੍ਰਸਾਦੀ ਜਿਨੀ।
ਕੱਸ ਕੇ ਹੀ ਹੈ ਨਾ ਇਹਨਾਂ ਨੂੰ, ਕੱਸ ਕੇ ਹੀ ਬੋਲਾਂਗੇ, ਤਿੱਖੀ ਨਿੱਕੀ ਏਦਾਂ ਕੁ ਲਗਾ ਕੇ ਬੋਲਾਂਗੇ।
ਹਾਂਜੀ,
ਠੀਕ ਹੈ ਜੀ।
ਤਿੱਖੀ ਜੀ।
ਹਾਂਜੀ।
ਖੰਨਿਓ ਤਿੱਖੀ ਬਾਲਹੁ ਨਿੱਕੀ, ਬਾਲਹੁ ਨਿੱਕੀ ਏਤ ਮਾਰਗ ਜਾਣਾ। ਗੁਰ ਪ੍ਰਸਾਦੀ ਜਿਨੀ ਆਪ ਤਜਿਆ, ਹਰ ਵਾਸਨਾ ਸਮਾਣੀ। ਕਹੈ ਨਾਨਕ ਚਾਲ ਭਗਤਾ, ਜੁਗੋ ਜੁਗ ਨਿਰਾਲੀ। ਜਿਉ ਤੂੰ ਚਲਾਇ ਚਲਾਈ ਚਲਾਏ ਹੈ।
ਜਿਉ ਤੂੰ ਚਲਾਇ ਹੈ ਤਿਵ ਚਲਹਿ ਸੁਆਮੀ, ਹੋਰ ਕਿਆ ਜਾਣਾ ਗੁਣ ਤੇਰੇ। ਜਿਵ ਤੂੰ ਚਲਾਇ ਹੈ ਤਿਵੈ ਚੱਲੈ, ਜਿਨਾ ਮਾਰਗ ਪਾਵਹਿ। ਕਰ ਕਿਰਪਾ ਜਿਨ ਨਾਮ ਲਾਇ ਹੈ, ਸੇ ਹਰ ਹਰ ਸਦਾ ਧਿਆਵਹਿ। ਜਿਸਨੋ ਕਥਾ ਸੁਣਾਇ ਹੈ ਆਪਣੀ ਆਪਣੀ, ਸੇ ਗੁਰਦੁਆਰੈ ਸੁਖ ਪਾਵਹਿ। ਕਹੈ ਨਾਨਕ ਸੱਚੇ ਸਾਹਿਬ, ਜਿਉ ਭਾਵੈ ਤਿਵੈ ਚਲਾਵਹਿ ਚਲਾਵਹਿ। ਇਹੋ ਸੋਹਿਲਾ ਸ਼ਬਦ
ਤੇ ਦੁਲਾਵਾਂ ਨਾਲ ਨਾ ਬੋਲਣਾ, ਜਿੱਦਾਂ ਦੁਲਾਵਾਂ ਬੋਲੀ ਦੀ ਏਦਾਂ ਚਲਾਵ ਹੈ, ਚਲਾਵ ਹੈ ਏਦਾਂ ਹੈ, ਚਲਾਵ ਹੈ।
ਚਲਾਵਹਿ। ਠੀਕ ਹੈ। ਦੁਲਾਵਾਂ ਲਾਣੀਆਂ ਵਾਹਿਗੁਰੂ ਜੀ ਉੱਥੇ?
ਹਾਂਜੀ ਹਾਂਜੀ।
ਠੀਕ ਹੈ ਜੀ। ਜਿਉ ਭਾਵੈ ਤਿਵੈ ਚਲਾਵਹਿ। ਇਹੋ ਸੋਹਿਲਾ ਸ਼ਬਦ ਸੁਹਾਵਾ, ਸ਼ਬਦੋ ਸੁਹਾਵਾ ਸਦਾ ਸੋਹਿਲਾ। ਸਤਿਗੁਰੂ ਸੁਣਾਇਆ, ਇਹੋ ਤਿਨ ਕੈ ਮਨ ਵਸਿਆ, ਜਿਨ ਧੁਰਹੁ ਲਿਖਿਆ ਆਇਆ। ਇਕ ਫਿਰਹਿ ਘਨੇਰੇ ਕਰਹਿ ਗੱਲਾ ਗੱਲਾ ਗੱਲੀ ਕਿਨੈ ਨ ਪਾਇਆ। ਕਹੈ ਨਾਨਕ ਸ਼ਬਦ ਸੋਹਿਲਾ ਸਤਿਗੁਰੂ ਸੁਣਾਇਆ, ਪਵਿੱਤ ਹੋਏ ਸੇ ਜਨਾ ਜਿਨ ਜਿਨੀ ਹਰ ਧਿਆਇਆ। ਹਰ ਧਿਆਇਆ ਪਵਿੱਤ ਹੋਏ, ਗੁਰਮੁਖ ਜਿਨੀ ਧਿਆਇਆ। ਪਵਿੱਤ ਪਵਿੱਤ ਮਾਤਾ ਪਿਤਾ ਕੁਟੰਬ ਸਹਿਤ ਸਿਉ, ਪਵਿੱਤ ਸੰਗਤ ਸੁਭਾਇਆ। ਕਹਦੇ ਪਵਿੱਤ ਸੁਣਦੇ ਪਵਿੱਤ।
ਸਬਾਈਆ, ਇੱਥੇ ਸਬਾਈ, ਇੱਥੇ ਬਿਹਾਰੀ ਨਾ ਉੱਪਰ ਬਾਕੀ ਅੱਖਰਾਂ ਨੂੰ ਸਿਹਾਰੀ ਸੀਗੀ, ਇੱਥੇ ਬਿਹਾਰੀ ਲੱਗੀ ਹੈ ਸਬਾਈਆ।
ਜੀ।
ਇੱਥੇ ਭੁਲੇਖਾ ਲੱਗ ਜਾਂਦਾ।
ਸਬਾਈਆ।
ਹਾਂਜੀ।
ਕਹਦੇ ਪਵਿੱਤ ਸੁਣਦੇ ਪਵਿੱਤ, ਸੇ ਸੇ ਪਵਿੱਤ ਜਿਨੀ ਮਨ ਵਸਾਇਆ। ਕਹੈ ਨਾਨਕ
ਤੇ ਨਾ ਇਹਦਾ ਹੁਣ ਜਿੱਥੇ ਨੰਨੇ ਨੂੰ ਹਲੰਤ ਹੈ ਨਾ, ਉੱਥੇ ਥੋੜਾ ਜਿਨੀ ਥੋੜਾ ਨੰਨੇ ਨੂੰ ਭਾਰਾ ਕਰਾਂਗੇ। ਓਦਾਂ ਜਿਹੜਾ ਨੋਰਮਲ ਹੈਗਾ ਉੱਥੇ ਜਿਨੀ ਬੋਲਾਂਗੇ ਪੋਲਾ ਹੀ ਹੈ, ਠੀਕ ਹੈ ਜੀ। ਇੱਥੇ ਜਿੰਨੀ ਤੇ ਦੋ ਵਾਰੀ ਬੋਲਿਆ, ਮੈਂ ਕਿਹਾ ਪਹਿਲਾਂ ਸੋਚਿਆ ਵੀ ਸ਼ਾਇਦ ਓਦਾਂ ਭੁਲੇਖੇ ਨਾ, ਪਰ ਹੁਣ ਤੁਸੀਂ ਫੇਰ ਦੂਜਾ ਸੇਮ ਹੀ ਏਦਾਂ ਬੋਲਿਆ, ਉਹਨੂੰ ਵੀ ਜਿਨੀ ਬੋਲਾਂਗੇ ਜ਼ਿਆਦਾ।
ਜੀ।
ਜਿਨੀ ਜਿੱਥੇ ਹਲੰਤ ਕੋ ਨੰਨੇ ਨੂੰ ਭਾਰਾ ਕਰਨਾ, ਇੱਥੇ ਟਿੱਪੀ ਨਹੀਂ ਲਗਾਣੀ।
ਜਿਨੀ ਏਦਾਂ ਬੋਲਣਾ ਵਾਹਿਗੁਰੂ ਜੀ, ਜਿਨੀ।
ਠੀਕ ਹੈ ਜੀ। ਜਿਨੀ ਜਿਨੀ ਬੋਲਾ ਬੋਲਾਂਗੇ ਜਿਨੀ, ਕਿਉਂਕਿ ਹਲੰਤ ਨਹੀਂ ਹੈਗਾ ਉਦਾਂ ਹੀ ਇਸ ਕਰਕੇ ਨੋਰਮਲ ਬੋਲਾਂਗੇ ਜਿਨੀ ਹਰ ਧਿਆਇਆ।
ਠੀਕ ਹੈ
ਤੇ ਜਦੋਂ ਆ ਗਿਆ ਥੱਲੇ ਹੈ ਨਾ, ਹਰ ਧਿਆਇਆ ਪਵਿੱਤ ਹੋਏ ਗੁਰਮੁਖ ਜਿਨੀ ਧਿਆਇਆ, ਉਹਨੂੰ ਨੰਨੇ ਨੂੰ ਜ਼ਿਆਦਾ ਕਰਨਾ, ਜਿਨੀ ਧਿਆਇਆ।
ਜੀ। ਜੀ।
ਠੀਕ ਹੈ ਜੀ। ਜਿੱਥੇ ਟਿੱਪੀ ਲੱਗੂਗਾ ਨਾ, ਜਿੱਥੇ ਟਿੱਪੀ ਲੱਗੀ ਹੋਗੀ ਉੱਥੇ ਆਪਾਂ ਜਿੰਨੀ ਕਵਾਂਗੇ।
ਜਿਨੀ ਮਨ ਵਸਾਇਆ। ਠੀਕ ਹੈ ਜੀ। ਜਿਨੀ ਮਨ ਵਸਾਇਆ, ਕਹੈ ਨਾਨਕ ਸੇ ਪਵਿੱਤ, ਜਿਨੀ ਗੁਰਮੁਖ ਹਰ ਹਰ ਧਿਆਇਆ।
ਕਰਮੀ ਸਹਿਜ ਨ ਊਪਜੈ, ਬਿਨ ਸਹਜੈ ਸਹਸਾ ਨ ਜਾਏ। ਨਹਿ ਜਾਏ ਸਹਸਾ ਕਿਤੈ ਸੰਜਮ, ਰਹਿ ਰਹੇ ਕਰਮ ਕਮਾਏ। ਸਹਸੈ ਜੀਉ ਮਲੀਨ ਹੈ, ਕਿਤ ਸੰਜਮ ਧੋਤਾ ਜਾਏ। ਮਨ ਧੋਵਹੁ ਸ਼ਬਦ ਲਾਗਹੁ, ਹਰ ਸਿਉ ਰਹੋ ਚਿਤ ਲਾਏ। ਕਹੈ ਨਾਨਕ ਗੁਰ ਪ੍ਰਸਾਦੀ ਸਹਿਜ ਊਪਜੈ ਉਪਜੈ ਇਹ ਸਹਸਾ ਇਵ ਜਾਏ। ਜੀਉ ਮੈਲੇ ਬਾਹਰਹੁ ਨਿਰਮਲ, ਬਾਹਰਹੁ ਨਿਰਮਲ ਜੀਉ ਤਾ ਮੈਲੇ। ਜਿਨ ਤਿਨੀ ਜਨਮ ਜੂਏ ਜੂਐ ਹਾਰਿਆ, ਇਹ ਤਿਸਨਾ ਵੱਡਾ ਰੋਗ ਲਗਾ।
ਪੋਲਾ ਹੀ ਬੋਲਣਾ ਨਾ, ਤਿੰਨੀ ਤਿੰਨੀ ਜਨਮ ਤਿੰਨੀ ਪੋਲਾ ਹੀ ਬੋਲਣਾ ਇਹਨੂੰ ਵੀ।
ਜੀ। ਤਿਨੀ ਜਨਮ ਜੂਐ ਹਾਰਿਆ, ਇਹ ਤਿਸਨਾ ਵੱਡਾ ਰੋਗ ਲੱਗਾ। ਮਰਨ ਮਨਹੁ ਵਿਸਾਰਿਆ। ਵੇਦਾ ਮਹਿ ਨਾਮ ਉਤਮ, ਸੋ ਸੁਣਹਿ ਨਾਹੀ ਫਿਰਹਿ ਫਿਰਹਿ ਜਿਉ ਬੇਤਾਲਿਆ। ਕਹੈ ਨਾਨਕ ਜਿਨ ਸੱਚ ਤਜਿਆ, ਕੂੜੇ ਲਾਗੇ ਤਿਨੀ ਜਨਮ ਜੂਐ ਹਾਰਿਆ। ਜੀਉ ਨਿਰਮਲ।
ਭਾਰਾ ਹੋ ਗਿਆ, ਤਿੰਨੀ ਨੀ ਕਹਿਣਾ, ਭਾਰਾ ਹੋ ਗਿਆ ਫਿਰ ਤਿੰਨੀ ਬੋਲ ਗਿਆ, ਤਿੰਨੀ ਤਿੰਨੀ ਪੋਲਾ ਹੀ ਬੋਲਣਾ।
ਹਾਂਜੀ। ਤਿਨੀ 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 ਜਨਮ ਜੂਐ ਹਾਰਿਆ।
ਹਾਂਜੀ।
ਜੀਉ ਨਿਰਮਲ ਬਾਹਰਹੁ ਨਿਰਮਲ, ਬਾਹਰਹੁ ਤਾ ਨਿਰਮਲ ਜੀਉ ਨਿਰਮਲ। ਸਤਿਗੁਰ ਤੇ ਕਰਣੀ ਕਮਾਣੀ, ਕੂੜ ਕੀ ਸੋਏ ਪਹੁੰਚੈ ਨਾਹੀ, ਮਨਸਾ ਸੱਚ ਸਮਾਣੀ। ਜਨਮ ਰਤਨ ਜਨਮ ਰਤਨ ਜਿਨੀ ਖੱਟਿਆ, ਭਲੇ ਸੇ ਵਣਜਾਰੇ। ਕਹੈ ਨਾਨਕ ਜਿਨ ਮਨ ਨਿਰਮਲ, ਸਦਾ ਰਹੈ ਰਹੈ ਗੁਰ ਨਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।